ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਗਿਆਰਾਂ ਵਜੇ, ਠੀਕ ਹੈ ਜੀ। ਤੜਕੋ ਤੜਕੀ ਹਾਦਸਾ ਹੋ ਗਿਆ। ਮੈਂ ਮੈਂ ਉਹ ਫਿਰ ਫਸ ਗਿਆ ਭੈਣ ਚੋ ਨਿਕਲ। ਮੈਂ ਲੀਓ ਨੂੰ ਛੱਡਿਆ ਤੜਕੋ ਤੜਕੀ, ਉਹ ਗੇਟ ਦੇ ਥੱਲੇ ਫਸ ਗਿਆ ਜਾ ਕੇ। ਮੈਨੂੰ ਆਂਢੀ ਗੁਆਂਢੀ, ਓਏ ਕੀ ਹੋ ਗਿਆ ਓਏ? ਘਰ ਦੇ ਕਹਿੰਦੇ ਇਹਦੀ ਢੂਹੀ ਟੁੱਟ ਗਈ। ਉਹ ਪਤਾ ਇੱਧਰ
ਟੂਈ ਟੁੱਟ ਗਈ ਕਿਵੇਂ?
ਉੱਤੇ ਨਹੀਂ ਚੜਨਾ ਤੇ ਉਹ ਉੱਤੇ ਨਹੀਂ ਆਉਣਾ
ਮੈਂ ਕੰਨ ਜਿਹਾ ਕਿਵੇਂ ਗਿਆ ਓਏ? ਕੰਨ ਕਾ ਲਿਓ ਕੰਨ ਕਾ ਆ ਕੰਨ ਵਿੱਚ ਕੀ ਓਏ?
ਉੱਤੇ
ਐ ਐ ਇੱਕ ਥਾਂ ਤੇ ਐ ਚਿਕਨ
ਭੈਣ ਚੋ ਗੇਟ ਦੇ ਲੈ ਮਾਰ ਗਿਆ ਯਾਰ।
ਕੰਨ ਜਿਹਾ ਕਿਵੇਂ ਬਣ ਗਿਆ ਟਾਇਰ ਦਾ?
ਹਾਂਜੀ, ਨਿਕਲਿਆ ਜੀ ਬਾਹਰ। ਮੈਂ ਵੀਡੀਓ ਅਪਲੋਡ ਕਰਨ ਲੱਗ ਗਿਆ ਸੀਗਾ ਭਾਈ ਤੇ ਚੋਬਰ ਬਾਹਰ ਆ ਕੇ। ਨਹੀਂ ਯਾਰ, ਅੱਜ ਦਿਨ ਬੇਕਾਰ ਹੈ, ਅੱਜ ਨਹੀਂ ਕੱਢਦੇ ਯਾਰ ਕਬੂਤਰ ਆਪਾਂ ਬਾਹਰ।
ਅੱਜ ਅੱਜ ਫਿਰ ਪਤੰਗ ਚੜਾ ਲਾਂਗੇ।
ਹਾਂ, ਜੋ ਬੱਚੇ ਜੇ ਉਡਾਉਣੇ ਆ ਤਾਂ ਉਡਾ ਲੈਣੇ, ਨਹੀਂ ਛੱਡ ਪਰਾਂ। ਅੱਜ ਦਵਾਈ ਲੈ ਕੇ ਨਾ ਡਾਕਟਰ ਤੋਂ, ਤੇ ਅੱਜ ਕਬੂਤਰ ਨਹੀਂ ਕੱਢਦਾ, ਛੋਟੇ ਬੱਚੇ ਬਾਹਰ ਕੱਢ ਲੈ ਇਕੱਲੇ।
ਮੁਰਗੇ ਨੂੰ ਐ ਨਹੀਂ ਕਰ ਦਿੰਦੇ ਐ ਤਪਾਈ ਐ ਐ
ਹੈਂ ਹੂੰ, ਤਪਾਈ ਤਾਂ ਕਰੀ ਖੜਾ ਤੂੰ।
ਐ ਮਾਰ ਦਿੰਦੇ ਹੱਥ ਨਾ।
ਤੇ ਉਧਰ ਲਿਓ ਫੇਰ ਫਸ ਗਿਆ ਸੱਚ। ਉਹ ਦੇਖੋ ਲੈ, ਤੜਕੇ ਐਂ ਫਸ ਗਿਆ ਸੀਗਾ ਇਹ। ਹੂੰ, ਸੁਰੱਖਿਆ ਕਰਮਚਾਰੀ ਰੈਸਕਿਊ ਟੀਮ ਪਹੁੰਚ ਗਈ। ਭੈਣ ਦੀ ਲੰਨਣਿਆ ਦੱਸ। ਉਹ ਸੌਰੀ ਬਈ, ਗਾਲ ਨਿਕਲ ਗਈ। ਨਹੀਂ ਭੈਣ ਨੀ ਉਹਨੂੰ ਟਾਪਦੇ ਇੱਥੋਂ ਦੀ, ਦੱਸੀ ਮੈਨੂੰ ਜੇ ਤੈਨੂੰ ਪਤਾ ਨਹੀਂ ਟੱਪਿਆ ਜਾਂਦਾ ਇੱਥੋਂ ਦੀ। ਤੜਕੇ ਦਾ ਤੜਕੇ ਭੈਣ ਢੂਈ ਤੜਾ ਲੇਗਾ। ਬੈਗ ਹੀ ਨਾ ਖਿੱਚ ਲੈ ਇਹਨੂੰ ਵੜ ਕੇ ਮੈਂ ਓਏ, ਬੈਗ ਹੀ ਨਾ ਖਿੱਚ ਲਾਂ। ਖੜ ਜਾ ਫਿਰ, ਟੱਪ ਜਾ, ਜਾ ਨਿਕਲ ਜਾ ਹੁਣ, ਨਿਕਲ ਜਾ, ਜਾ ਹੁਣ ਇੱਥੋਂ ਦੀ ਆ ਘਰੇ ਆ ਹੁਣ ਮੁੜ ਕੇ ਫੇਰ। ਹੁਣ ਫੇਰ ਟੱਪ ਤੂੰ। ਚਲੋ ਛੱਡੋ ਯਾਰ। ਹਾਂਜੀ, ਤੇ ਉਡਾਉਣੇ ਆ ਜੀ ਬੱਚੇ। ਪਹਿਲਾਂ ਤਾਂ ਅਸੀਂ ਕਿਹਾ ਨਹੀਂ ਉਡਾਉਂਦੇ, ਮੈਂ ਕਿਹਾ ਕੋਈ ਨਾ ਯਾਰ, ਬਹਿਰੀ ਤੋਂ ਥੋੜਾ ਡਰਦੇ ਆ ਆਪਾਂ, ਉਡਾਵਾਂਗੇ, ਕੋਈ ਚੱਕਰ ਨਹੀਂ। ਇੱਕ ਤਾਂ ਕੱਚ ਸਾਤੇ ਵਾਲਾ ਬੱਚਾ ਹੈ, ਇੱਕ ਆ ਹਰੇ ਢਿੱਡ ਵਾਲਾ ਜਿਹੜਾ ਭੂਆ ਦਾ ਤਿੰਨ ਦਿਨ ਭੂਆ ਵਾਲੇ ਕਬੂਤਰ ਦਾ ਬੱਚਾ ਜਿਹੜਾ ਤਿੰਨ ਦਿਨ ਬਾਹਰ ਲਾ ਕੇ ਆਇਆ, ਉਹ ਉਹਲੇ ਹੀ ਲਾ ਦੇ ਯਾਰ। ਚਲ ਬੈਠੇ ਰਹਿਣ ਦੇ, ਚੱਲ ਕੋਈ ਗੱਲ ਹੈ, ਚੱਲ ਕੋਈ ਗੱਲ ਨਹੀਂ, ਕਰਾ ਬਹਿ ਜਾਣ ਦੇ, ਘਰ ਜਾ ਵੇਖ ਲੈਂਦੇ, ਫਿਰ ਉਡਾਵਾਂਗੇ। ਤੇ ਕਿੱਥੇ ਆ ਓਏ? ਨਹੀਂ ਯਾਰ ਖੰਡ ਇਹ ਨਹੀਂ ਯਾਰ ਕਬੂਤਰੀ ਯਾਰ, ਨਹੀਂ ਪੁੱਤ। ਹਾਂਜੀ, ਇੱਕ ਇਹਨੂੰ ਉਡਾ ਦੇ ਬੱਚੇ ਨੂੰ ਹਨਾ, ਇਹਦੇ ਭਰਾ ਨੂੰ ਤਾਂ ਲੈ ਗਈ ਬੇਰੀ, ਤੇ ਕਿਤੇ ਇਹਨੂੰ ਵੀ ਲੈ ਜੇ, ਸਵਾਦ ਆ ਜੇ। ਹੈਂ, ਇੱਕ ਹੀ ਰਹਿ ਗਿਆ ਇਹ, ਇੱਕ ਹੀ ਰਹਿ ਗਿਆ ਬਸ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਨਹੀਂ ਨਹੀਂ, ਕੋਈ ਨਾ, ਤਾਂ ਆਪੇ ਬਈ ਉਹ ਸਿਆਣਾ ਹੈ। ਤੇ ਬਸ ਆ ਆ ਰਹਿ ਗਿਆ ਨਾ, ਕੱਲ ਇਹਦੇ ਭਰਾ ਨੂੰ ਲੈ ਗਈ ਫੜ ਕੇ ਤੇ ਪਰਸੋਂ ਉਹਦੇ ਭਰਾ ਨੂੰ ਫੜ ਕੇ ਲੈ ਗਈ ਐ। ਬਸ ਤਿੰਨ ਤਾਂ ਬੈਠੇ ਆ, ਤਿੰਨ ਆ, ਛੇ ਬੱਚੇ ਕੱਢਣੇ ਆ ਬਾਹਰ ਜਿਹੜੇ ਮਤਲਬ ਇਹ ਜਿਹੜੇ ਉੱਡ ਸਕਦੇ ਆ, ਜਿਹੜੇ ਡਾਉਂਦੇ ਨਹੀਂ। ਇਹ ਡਾ ਹੀ ਦੇਵਾਂ, ਕੋਈ ਨਾ, ਵਾਰੀ ਲਈ ਲਵਾਂਗੇ ਯਾਰ, ਡਾਵਾਂਗੇ ਕਿ ਰੱਖ ਦਵਾਈ ਪਾ ਦੇਣ ਦੇ ਮਾੜੀ ਮਾੜੀ ਤੇ ਬੈਠੇ ਰਹਿਣਗੇ ਪੰਜ ਦਸ ਮਿੰਟ ਤੋਂ ਬਾਅਦ ਡਾ ਦਾਂਗੇ ਉਹਨੂੰ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ ਜਵਾਕੋ। ਓਏ ਸੈੱਟ ਵਤ ਬਾ ਠੀਕ ਹੈ। ਹੁਣ ਆਪਾਂ ਫਾਰਮ ਚ ਆ ਰਹੇ ਆ ਪਹਿਲਾਂ ਵਾਲੀ ਚ ਬਾ, ਹੁਣ ਖੱਦਾ ਹੀ ਪਊਗਾ ਦੁਬਾ, ਵੇਖੀ ਚੱਲਿਓ। ਹਲ ਮਾਰੋ ਚੱਕ ਕੇ ਗਲੀ ਚ ਆਪਣੇ। ਹਾਂਜੀ, ਬਹਿਰੀ ਆਈ ਸੀਗੀ ਪਰ ਲੰਘ ਹੀ ਹੋ ਜਾਂਦੀ। ਵਾਹ ਓਏ ਜਵਾਕੋ, ਸਦਕੇ ਆ ਤੁਹਾਡੀ ਨਿਗਾਹ ਨੂੰ, ਹੋ ਜਾਂਦੀ ਹੋ ਜਾਂਦੀ ਪੈਰਾਗ੍ਰੀਨ ਫੈਲਕਣ। ਪਰ ਚੱਕਰ ਕੀ ਹੋ ਗਿਆ ਨਾ, ਜਵਾਕ ਕਹਿੰਦੇ ਬਈ ਬਹਿਰੀ ਆ ਗਈ, ਸਾਡੇ ਤਾਂ ਪੈ ਗਈ ਭਾਦੀ ਮਖਾ ਗਈ। ਉਹ ਬਈ ਮੁੜਦੀ ਆ ਓਏ, ਡੱਕਾ ਨਹੀਂ ਪੱਲਾ ਪੁੱਲਾ ਖਰਾਬ, ਮੁੜਦੀ ਆ ਤੂੰ ਵੀ। ਉਹ ਮੁੜੇ ਹੀ, ਉਹ ਮੁੜੇ ਹੀ ਸਿੱਧੀ, ਉਹ ਮੁੜ ਪਈ ਹੈਂ। ਇਹ ਆਪੇ ਹੀ ਆ ਗਿਆ, ਇਹਨੇ ਇਹਨੇ ਵੇਖਿਆ ਜੱਟ ਬਈ ਉਹ ਫਿਰਦੀ ਛੋਟੇ ਘਰ ਤੇ ਗੇੜੇ ਪਾਈ ਜਾਂਦੀ ਓਏ। ਇਹ ਉਹ ਫਿਰਦੀ ਬਈ, ਖੜ ਜਾਓ ਕਿੱਥੇ ਆ ਆਉਂਦੀ ਬਈ ਓਏ, ਆ ਆਉਂਦੀ ਮੁੜੀ ਆ ਫਿਰਦੀ। ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਬਾਬਿਓ, ਸੱਚੀ ਮੁੱਚੀ ਚ ਆਪਣੀ ਕਿਸਮਤ ਦੇਖ ਲਓ ਬਈ ਹਨਾ ਕੀ ਹਾਲ ਹੈ। ਬਸ ਆ ਬਹਿ ਗੱਲ ਵਾਲੀ ਗੱਲ ਤੇਰੀ ਪੱਕੀ ਆ ਓਏ। ਭੜਕਾਲਾ ਭੜਕਾਲਾ ਪੁੱਤ, ਭੜਕਾਈ ਭੜਕਾਲਾ ਭੜਕਾਲਾ, ਬਾ ਰੋਕ ਦੇ। ਇਹ ਬਣ ਗਈ ਗੱਲ। ਓਏ ਕੱਚ ਸੱਤ ਵਾਲਾ ਕਿੱਥੇ ਐ? ਹਾਂ ਨਹੀਂ ਪੁੱਤ ਯਾਰ ਕਾ ਓਏ ਚੋਬਰਾ, ਇਹਦਾ ਇਹਦਾ ਕੰਮ ਹੋਊਗਾ ਓਏ। ਖੜ ਜਾ, ਮੇਰੇ ਤਾਂ ਨਿਗਾਹ ਹੈ, ਨਿਗਾਹ ਚੋਂ ਨਿਕਲ ਗਈ ਮੇਰੇ ਤਾਂ ਹੈ। ਉਹ ਬੱਚਾ ਵੀ ਝਾੜ ਪਾਇਆ, ਇਹ ਬੱਚਾ ਵੀ ਝਾੜ ਪਾਈ ਬੈਠਾ, ਉਹਦੀ ਫੜਿਆ ਜਾਊ ਇਹ। ਤੇ ਬੈਰੀ ਵੀ ਝਾੜ ਪਾਈ ਪਈ ਹੈ ਸੱਚ, ਬੈਰੀ ਵੀ ਝਾੜ ਹੈ ਇੱਕ ਪੱਲੇ 'ਚ, ਬੈਰੀ ਦੇ ਵੀ ਖੰਭ ਹੀ ਨਹੀਂ ਇੱਕ ਪਾਸਿਓਂ। ਚਲੋ ਕੋਈ ਨਾ, ਵੇਖਦੇ ਆਂ ਜੇ ਕੁਝ ਬਣਿਆ ਹੋਇਆ ਫਿਰ ਦੱਸਦੇ ਆ ਤੁਹਾਨੂੰ ਬਾਬੇ ਹਨਾ ਹਿਸਾਬ ਕਿਤਾਬ ਕੀ ਬਣਦਾ ਹੈਗਾ।
ਚੱਲ ਭੈਣ ਚੋਏ ਓਏ ਓਏ ਬੱਚਾ ਬੱਚਾ ਇਹ ਇਹ ਕਿੱਥੇ ਬੱਚਾ ਆ ਗਏ, ਅੰਦਰ ਹੀ ਵੜ ਗਿਆ ਓਏ।
ਵੈਰੀ ਗੁੱਡ ਓਏ, ਤੂੰ ਕਰਾ ਗਿਆ।
ਓ ਬਾਈ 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 ਬਾਈ, ਓ ਭਾਈ ਆ ਕੀ ਸੀ ਚੋਪਰਾ ਵੜਦਾ ਬਾਈ।
ਬੱਚੇ ਦੀ ਖਿਲਾਰਤੀ ਮੈਂ ਚੋਦ।
ਇੱਕ ਐਂ ਕਰ, ਦਿਲ ਦਾ ਦਿਲ ਨਾਲ ਗੋਲੀਆਂ ਲੈ ਕੇ ਰੱਖ।
ਆਏ ਹੋਣ ਲੱਗਾ ਸੀ ਨਾ।
ਹੇ
ਹੂੰ
ਮਾ
ਆਏ ਮਾਰਤੇ ਸੀ।
ਹਾਏ ਓਏ ਹਾਏ ਓਏ, ਕੀ ਉਹ ਬਾਜ ਗਏ, ਉਹ ਬਾਜ ਗਏ, ਬਾਜ ਗਏ ਕੋਈ।
ਕੀ ਹੋ ਗਿਆ? ਕਿੱਧਰ ਗਿਆ ਬੱਤਾ? ਕੀ ਹੋ ਗਿਆ? ਵੱਜ ਗਏ, ਵੱਜ ਗਏ। ਕੋਈ ਮੈਂ ਨਾ ਦੱਸਤਾ, ਬੱਚੇ ਨੂੰ ਐਂ ਲਾ ਕੇ ਵੇਖ ਲਈ, ਐਂ ਲਾਉਣ ਦੀ ਲੋੜ ਹੀ ਨਹੀਂ, ਹੱਥ 'ਚ ਫੜਿਆ ਤੈਨੂੰ ਦੱਸ ਦੂੰਗਾ।
ਹਾਏ ਬਾਈ ਓਏ, ਬਾਜ ਗਈ ਓਏ, ਬਾਜ ਗਈ।
ਐਂ ਕਰੀ ਜਾਂਦਾ ਉਹ, ਐਂ ਐਂ ਭਾਈ ਨੇ ਹੋਰ ਸਾਰੇ ਬਹਿ
ਹੋ ਰਹੇ ਨਹੀਂ ਹੋਰ।
ਬਸ ਬਚ ਗਏ। ਉਹਨੂੰ ਫੜ ਪਰ ਫੜਿਆ ਨਹੀਂਗਾ ਬੱਚਾ, ਨਹੀਂ ਤਾਂ
ਓਏ ਓਏ ਆਹ ਤਾਂ ਨਹੀਂ ਸੀ ਖਾਦੀ ਮੈਂ ਚੋਦੀ।
ਖਾਦੀ ਜਿਹੜਾ ਇੱਕ ਬੱਲਾ ਐ ਸੀਗਾ। ਉਹ ਬੱਚਾ ਉੱਚਾ ਨਾ ਹੋਵੇ ਨਾ ਕੋਈ।
ਧੱਕਾ ਯਾਰ
ਬਸ ਬਸ ਬਸ, ਨਿਕਲ ਆਊਗਾ।
ਬਾਬਾ, ਕੋਈ ਨਾ ਪੁੱਤ, ਆਪੇ ਨਿਕਲਿਆ ਹੋਊਗਾ, ਕੋਈ ਚੱਕਰ ਨਹੀਂ ਆਇਆ, ਆਪੇ ਨਿਕਲਿਆ ਹੋਊਗਾ, ਕੋਈ ਗੱਲ ਨਹੀਂ, ਕੋਈ ਨਾ, ਨਾ ਲਿਬੜ ਤੂੰ ਆਇਆ।
ਆਇਆ ਨਾਲ ਬੜਾਇਆ।
ਭੈਣ ਚੋ ਯਾਰ, ਉਹ ਯਾਰ ਗੰਦੀ ਜੀ ਬਹਿਰੀ ਯਾਰ, ਇੱਕ ਪੱਲਾ ਘੱਟ ਬਹਿਰੀ ਦਾ ਬਾਈ ਯਾਰ।
ਹੁਣ ਤਾਂ ਘਰੇ ਹੀ ਆ, ਹੁਣ ਨਹੀਂ ਟੈਨਸ਼ਨ। ਨਹੀਂ ਨਹੀਂ, ਕੱਟ ਵੀ ਨਹੀਂ, ਵਿੱਚੋਂ ਜਿਵੇਂ ਕੰਨੀ ਵਾਲੇ ਖੰਭ ਤੋਂ ਨੌਵਾਂ ਤੇ ਅੱਠਵਾਂ ਖੰਭ, ਚਾਰ ਖੰਭ ਐ ਨਿਕਲੇ ਸੀ ਖਣੀ ਤਾਂ ਖਣੀ ਚਿੱਟੇ ਸੀ।
ਹਾਂ, ਚਾਰ ਖੰਭ ਨਿਕਲੇ ਸੀ ਵਿੱਚੋਂ, ਖਣੀ ਚੱਟੇ ਸੀ। ਹਾਂ ਯਾਰ, ਕਿਹੜਾ ਸਾਨੂੰ ਕਿ ਟੱਪ ਗਈ ਭਾਈ, ਆ ਗਈ ਇਧਰੋਂ ਮੁੜ ਕੇ ਉਹਦਾ।
ਅੱਗੇ ਗੇੜੇ ਪਾਈ ਜਾਂਦੀ ਹੈ ਤੁਹਾਡੇ ਘਰ, ਤੈਨੂੰ ਦੱਸਿਆ ਤੇ ਆਊਗੀ।
ਮੈਂ ਤੈਨੂੰ ਦੱਸ ਕੇ ਤਾਂ ਡਿਆ ਸੀਗਾ, ਬੱਚਾ ਬੜੀ ਸਪੀਡ ਤੇ ਆਇਆ ਯਾਰ।
ਬੱਚੇ ਦੀ ਬੱਚਾ ਝਾੜ ਪਾਈ ਪਿਆ, ਫੜਿਆ ਵੀ ਜਾ ਸਕਦਾ ਉਹਨੂੰ।
ਯਾਰ ਹੁਣ ਬਈ ਕੱਲ ਤਾਂ ਕੱਲ ਹੈਗੀ, ਪਰਸੋਂ ਪਰਸੋਂ ਅੱਜ ਦਾ ਹੁਣ ਯਾਰ ਕੀ ਬਾਈ ਯਾਰ।
ਹਜੇ ਕੱਢੇ ਹੀ ਸੀਗੇ, ਅੱਧਾ ਘੰਟਾ ਹੋਇਆ ਸਹੀ।
ਹਾਂ ਲੈ ਕੀ ਆ, ਹਾਂ
ਹਜੇ ਉਹ ਨੌ ਬੱਚੇ ਆ, ਨੌ ਬੱਚਿਆਂ ਨੂੰ ਛੋਲੇ ਵੀ ਦੋ ਰਹਿ ਗਏ ਵਿੱਚੋਂ, ਵੇਖ ਲਾ।
ਉਹ ਵੀ ਛੱਡ ਕੇ ਆ ਗਿਆ ਤੂੰ ਨਾਲ ਦੀ ਨਾਲ ਨਾ।
ਹਜੇ ਤਾਂ ਉਹ ਛੋਲੇ ਦੀ ਉਦੋਂ ਪਹਿਲਾਂ ਹੀ ਆ ਗਈ, ਵੱਡੇ ਰਹਿ ਗਏ ਦੋ ਬੱਚੇ।
ਆ ਧੱਕਾ ਹੈ ਯਾਰ, ਹਟ ਜਾ ਬਾਈ ਨੂੰ ਫੋਨ ਲਾਉਂਦੇ ਮੈਨੂੰ, ਆਈ ਨੀ ਗੱਲ ਬਣਦੀ।
ਹੋ ਜੋ ਮਹਾ ਟਾਂਕੇ ਲੱਗਣੇ ਤੁਹਾਡੇ। ਮੈਨੂੰ ਤੈਨੂੰ ਲੱਗਾ ਮਹਾ ਮੈਂ ਮੇਰਾ ਵਾਹ ਕੁੱਤਾ ਨਾ ਬੰਦੀ ਰੋਜ਼।
ਡਾਕਟਰ ਵੀ ਸਿਰਾ
ਇਨਫੈਕਸ਼ਨ ਕਰੀ ਪਿਆ ਭਗਦਾ ਤੂੰ ਓਏ।
ਹੋਈ ਪਈ ਹੈ ਨਾ ਜੀ, ਕੰਮ ਵਧਿਆ ਬਈ ਪੂਰਾ।
ਹੂੰ ਕੋਈ ਹੁਣ ਸਹੀ ਕਰ ਦੇਣਾ ਇਹਨੂੰ।
ਬਾ ਡਾਕਟਰ ਸਾਹਿਬ favourite doctor, one of the
ਬਿਰਤਾ ਆ ਗਿਆ ਲੀਲਾ, ਇਹ ਬੰਦੇ ਖਾਸ ਬੰਦਾ ਚਾਹੁੰਦਾ ਬੰਦਾ ਇਹ। ਇਹ
ਖਾਸ।
ਇਹ ਖਾਸ ਬੰਦਿਆਂ ਨੂੰ ਮਿਲਦੀ ਹੈ ਇਹ ਦਵਾਈ,
ਇਹ ਟੱਕਰ ਦਾ ਇੱਕ ਅੱਧਾ।
ਹੂੰ
ਹਾਂ ਖਾਸ।
ਦੂਜਿਆਂ ਨੂੰ ਕਿਹੜੀ ਮਿਲਦੀ?
ਉਹਦੇ ਨਕਲੀ
ਦੂਜੇ ਨੂੰ ਹੋਰ ਦਿੰਦੇ।
ਨਕਲੀ।
ਡਾਕਟਰ ਸਾਹਿਬ ਕਹਿੰਦਾ ਖਾਸ ਬੰਦਾ ਜਾਂਦਾ ਇਹ ਬੰਦਾ, ਕਹਿੰਦਾ ਨਹੀਂ ਨਹੀਂ ਨਹੀਂ
ਵੀਡੀਓ ਨਾ ਵੀਡੀਓ ਵੀਡੀਓ ਨਾ ਵਾਇਰਲ ਕਰ ਦੇ ਕਿਤੇ।
ਨਹੀਂ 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 ਕਰਦੇ, ਨਹੀਂ ਕਰਦੇ।
ਕਰਦੇ। ਕੀ ਹੈ ਇਹ ਪਿਆਰ ਦਾ ਤੋਹਫਾ?
ਹਾਂ,
ਇਹ ਖਾਸ ਬੰਦਿਆਂ ਨੂੰ ਮਿਲਦੀ ਹੈ।
ਪਿਆਰ ਦੇ ਪਿਆਰ ਦੇ ਤੋਹਫੇ ਵੰਡਦੇ ਹੋ, ਠੀਕ ਹੈ।
ਆਮ ਨੀ ਨਾ ਕਿਸੇ ਨੂੰ। ਇੱਕ ਟੱਕਰ ਵਿੱਚ ਤਾਂ ਖੰਘ ਨਹੀਂ ਆਉਂਦੀ, ਗੁਆਂਢ ਦੀ ਖੰਘ ਭੱਜ ਜੂਗੀ ਨਾਲ।
ਆਹ ਗੱਲ ਸਿਆਣੀ ਹੈ ਜੀ, ਜਿੰਨੇ ਦਿਨ ਪੀਤੀ ਹੈ ਖੰਘ ਨਹੀਂ ਆਈ ਜੀ। ਇੱਕ ਡਾਕਟਰ ਸਾਹਿਬ ਮਾੜਾ ਘਰੇ ਵੀ ਹੋਏ ਆਉਂਦੇ, ਘਰੇ ਵੀ ਰਿਪੋਰਟ ਦੀ ਚੈੱਕ ਕਰਾਉਣੀ ਸੀ ਉਹਨਾਂ ਹੂੰ।
ਮੁੰਡਿਆਂ ਨੇ ਉਹ ਕੱਢ ਲੈਂਦਾ ਬਾਲਿਆ, ਕਹਿੰਦਾ ਦਰਖਤ ਤੇ ਸਾਹਮ ਉਹ ਦਰਖਤ ਦਰਖਤ ਦੇਖ ਕੇ ਨਾ
ਹੋਰ ਡਾਕਟਰ ਡਾਕਟਰ ਦੇ ਗਿਆ ਦਵਾਈ ਬਈ, ਇੱਧਰ ਦੇਖੋ, ਕਹਿੰਦਾ ਇਨਫੈਕਸ਼ਨ ਵਧੀ ਪਈ ਆ। ਉਹਨੇ ਤਾਂ ਲਾ ਕੇ ਕੁੱਪੀ ਚੈੱਕ ਕੀਤੀ ਹੈ ਨਾ, ਕਹਿੰਦਾ ਇਨਫੈਕਸ਼ਨ ਮਤਲਬ ਵੀ ਹੋਇਆ ਪਿਆ ਕੰਮ ਬਾਵਾ ਵੀ ਆ ਆ ਪੰਜ ਦਿਨ ਕਹਿੰਦਾ ਵੀ ਆ ਦਵਾਈ ਲੈ ਕੇ ਦੇਖ ਲਾ, ਜੇ ਫਰਕ ਪੈ ਗਿਆ ਠੀਕ ਹੈ, ਨਹੀਂ ਫਿਰ ਬਲੱਡ ਟੈਸਟ ਹੋਊਗਾ ਸੀਪੀਸੀ ਤੇ ਟੀਐਲਸੀ ਤੇ ਉਹ ਬੜੇ।
ਕਹਿੰਦਾ ਆ ਜਾਓ ਉਧਰ। ਬਾਕੀ ਉਹ ਮੁੰਡੇ ਨੂੰ ਪੂਰਾ ਸ਼ੌਂਕ ਆ, ਵੇਖੋ ਵੇਖੋ, ਗੇਟ ਭੇੜ ਰਿਹਾ ਵੀ ਇੱਧਰ ਆ ਜਾਊਗਾ।
ਹੂੰ, ਗੇਟ। ਹਾਂ, ਉਹ ਭਰਾਵਾ ਉਹ ਉਹ ਨਾ ਕਿੱਥੇ ਜੀ ਕਰਦਾ ਬਾਹਰ ਆਉਂਦਾ, ਉਹਨੂੰ ਚੰਗੀ ਨਹੀਂ ਲੱਗਦੀ ਬਾਹਰ ਦੀ ਹਵਾ।
ਉਹਨੂੰ ਕੇਰਾਂ ਤਾਂ ਉਹਨੂੰ ਆਏ ਬਸ
ਯਾਰ ਫਿਰਦਾ ਬੜਾ ਸੋਹਣਾ, ਠੱਪੇ ਮਾਰਦਾ ਫਿਰਦਾ ਸੀ ਨਾ ਬੱਚਾ।
ਉੱਚਾ ਹੀ ਗਿਆ ਸੀ ਅੱਜ।
ਹਾਂ, ਚੱਲ ਕੋਈ ਨਾ।
ਮੁੰਡਿਆਂ ਦੇ ਕਹਿੰਦੇ ਪੂਰਾ ਕੀੜਾ ਫੁੱਲ ਕੀੜਾ, ਮਤਲਬ ਵੀ ਸ਼ੌਂਕ ਭੈਣ ਪੂਰਾ।
ਪੂਰਾ ਜੇ ਮੈਂ ਜਾ ਕੇ ਚੜਾ ਲਿਆਂਦਾ ਓਏ, ਜੇ ਮੈਂ ਜਾ ਕੇ ਨਾ ਲੋਕਾਂ ਦੇ ਸਾਰਾ ਦਿਨ ਖੁੱਡੇ ਹੀ ਸਾਫ਼ ਕਰੀ ਜਾਂਦੀ ਬੈਠਾ ਚਾਚ ਹੀ, ਠੀਕ ਆ, ਤੇ ਉਵੇਂ ਹੀ ਵੇਖੋ ਮੁੰਡਾ ਸਿੱਧੀ ਲਿਆ, ਕੋਈ ਨਾ ਸਿੱਧੀ ਲਿਆ, ਕੋਈ ਚੱਕਰ ਨਹੀਂ।
ਵੇਖੋ ਉਹ ਚੜਾ ਲਿਆ ਛਤਰੀ ਤੇ। ਸਿੱਧੀ ਸਿੱਧੀ ਲਿਆ ਪੁੱਤ, ਕੋਈ ਨਹੀਂ, ਸਿੱਧੀ ਸਿੱਧੀ ਲਿਆ।
ਵਾਹ ਏ ਤੇਰੇ, ਵਾਹ ਏ ਕਰਮਾਂ ਵਾਲਿਆ, ਬਚਿਆ ਆ ਬਹੁਤ ਦੇ ਬੂਹ ਚੋਂ।
ਫੁੱਲ ਸ਼ੌਂਕ ਅੱਜ ਦੀ ਘੜੀ ਮੁੰਡਿਆਂ ਨੂੰ
ਤੇ ਇਹਦਾ ਭਰਾ ਬਾਦਲ, ਇਹਦਾ ਇੱਕ ਭਰਾ ਸਕਾ ਇਸੇ ਝੋਲੀ ਦਾ, ਉਹ ਗਿਫਟ ਕਰਤਾ।
ਬਹੁਤ
ਉਹ ਇੱਕ ਹਿਸਾਬ ਤੇ ਆਪਣੀ ਚਲੋ ਰਿਸ਼ਤੇਦਾਰੀ 'ਚ ਹੀ ਬੈਠਾ, ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਕਹਿੰਦੇ ਅਸੀਂ ਮੰਨ ਕੇ ਚੱਲ ਓਏ ਪੱਟ ਗਈ ਓਏ, ਕਰ ਗਈ ਕੰਮ ਬੱਚੇ ਦਾ, ਓਏ ਕਰ ਗਈ ਕੰਮ ਦੀ।
ਹੈ ਬੈਠੀ ਕੋਲੋਂ
ਹਾਂ ਦੀ ਤਾਂ ਪੂਛ ਹੀ ਨਹੀਂ ਇਹਦੀ ਵਿਚਾਰੇ ਦੀ, ਹੈਨਾ। ਉਹ ਦੇਖ, ਚੱਲ ਕੋਈ ਨਾ, ਕੋਈ ਨਾ, ਕੋਈ ਨਾ, ਚੱਲ ਕੋਈ ਗੱਲ ਨੀ, ਸੈੱਟ ਆ ਵੀ।
ਡਰੀ ਜਾਂਦਾ, ਡਰੀ ਜਾਂਦਾ।
ਹਾਂ ਲਓ ਜੀ ਬੱਚੇ ਦਾ ਉਹ ਸੌਰੀ ਸੌਰੀ, ਕਲੋਟੇ ਦੇ ਹੱਥ ਤੇ ਲਾਤੀ ਮੈਂ ਨਾ ਬੱਚੇ ਦੇ ਗੱਲ ਤੇ ਲਾਉਣੀ। ਯਾਰ ਕਿੱਡੀ ਤਗੜੀ ਚੀਜ਼ ਹੈ ਨਾ, ਕੱਲ ਇੱਕ ਦਿਨ ਲਾਈ ਸੀਗੀ ਤੇ ਐਂ ਲੱਗਣ ਲੱਗ ਗਿਆ ਵੀ ਮੰਨ ਕੇ ਚੱਲ ਵੀ ਜ਼ਖਮ ਭਾਰੀ ਚੱਲਿਆ, ਦੋ ਦਿਨਾਂ 'ਚ ਹੋਰ ਭਰ ਜੂਗਾ ਇਹ।
ਹਾਂ, ਆਹਾ ਹੋ ਗਈ ਓਏ
ਤੇ
ਆ ਤਿੰਨ ਕੋਲ ਦਾ ਆਹ ਯਾਰ ਵੇਖੀ ਅਫਲੋਕਸਾਸਿਨ ਐਂਡ ਲੈਸਟਿਕ ਐਸਿਡ ਬੇਸਡ ਟੈਬਲੇਟਸ ਵੇਖੀ।
ਹਾਂ ਇਹੀ ਹੁਣ ਬਸ ਭਰ ਗਿਆ ਬਹੁਤ ਕੁਛ ਦੇਣੀ ਨਹੀਂ ਗੋਲੀ ਉਹ ਯਾਰ ਹੁਣ ਹੀ ਨਹੀਂ ਨਹੀਂ ਯਾਰ ਖੰਡ ਬਸ ਰੋਕ ਦੇ ਪੁੱਤ। ਚਲੀਏ ਬਈ, ਦੋ ਲੈ ਦੇ ਪਤੰਗ, ਇੱਕ ਸ਼ੇਰ ਵਾਲਾ, ਇੱਕ ਮਿੰਟੋਸ ਲੈ ਲਈ ਹਨਾ। ਮਿੰਟੋਸ ਆਮ ਜ਼ਿੰਦਗੀ ਕਿ ਖਾਸ ਜ਼ਿੰਦਗੀ। ਹਲਾ ਵੀਡੀਓ ਲਾਤੀ ਮੈਂ ਟੋਨੇ ਪਾ ਤੇ ਪਤੰਗ ਉਡਾਉਣ ਦੀ ਤਿਆਰੀ ਹੈ।
ਲਓ ਜੀ, ਟੋਣੇ ਪਾ ਤੇ ਇੱਕ ਦੇ ਪਿੱਲ ਪਵਾਲੀ ਵੱਡੇ ਵੈਲੀ ਨੇ, ਇੱਕ ਦੂਜਾ ਹੋਰ ਚੜਾਉਂਦਾ।
ਲੈ ਪੁੱਤ ਡੰਡਾ।
ਵੇਖੋ ਗੁੱਡੇ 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 ਕਹਿੰਦੇ ਹੁੰਦੇ ਆ। ਇੱਕ ਉਹ ਸੀ, ਇੱਕ ਉਦੋਂ ਥੱਲੇ ਉਹ ਸੀ, ਇੱਕ ਆ ਸੀ, ਇੱਕ ਆ ਸੀ, ਇੱਕ ਉਹ ਸੀ, ਇਹ ਤਿੰਨ ਤੇ ਦੋ ਹੋ ਸੀ।
ਆ ਇੱਧਰ ਮੁੰਡੇ ਨੇ ਵੀ ਚੜਾ ਲਿਆ ਕੇ ਜੀ ਐਫ ਟੂ। ਵੇਖੋ ਕੀ ਬਣਦਾ ਹੈ, ਅੱਗੇ ਫਿਲਮ ਤੁਹਾਨੂੰ ਦਿਖਾਉਣੀ ਆ। ਪਾਉਣਾ ਪੇਚਾ
ਪਾਵਾਂਗੇ।
ਪਹਿਲਾਂ ਕਿਹਦੇ ਨਾਲ? ਉਹ ਹਰੇ ਨਾਲ ਪਾਏਗਾ?
ਹਾਂ,
ਕਿਹੜੇ ਮੁੰਡੇ ਚੜਾਈ ਜਾਂਦੇ ਉਹ? ਇਹ ਹੋ ਵਾਲੇ ਮੁੰਡੇ,
ਛੱਡੀ ਮੈਨੂੰ ਮੈਂ
ਉਹ ਮੁੰਡੇ ਚੜਾਈ ਜਾਂਦੇ ਆ ਨਾ, ਉਹ ਕਿਹੜੇ ਆ? ਇਧਰ ਆ ਮੁੰਡਾ ਨਿੱਕਾ ਜਿਹਾ, ਆ ਮੁੰਡਾ ਨਿੱਕਾ ਜਿਹਾ ਹੀ ਜਿਹੜਾ ਪਤੰਗ ਚੜਾਈ ਜਾਂਦਾ, ਜਮਾਂ ਨਿੱਕਾ ਜਿਹਾ ਮੁੰਡਾ।
ਛੱਡ ਛੱਡ ਦੇ ਦੇਖ ਜਾਂਦੀ ਡੋਰ, ਦੇਖ ਜਾਂਦੀ ਓਏ। ਕਿਹੜੇ ਮੈਂ
ਪਹਿਲਾਂ ਕਿਹੜਾ ਕੱਟੇਗਾ ਇਹ ਦੱਸ? ਇੱਕ ਹੋ ਚੜ ਗਿਆ ਲੈ, ਅੱਜ ਪਤੰਗ ਹੀ ਪਤੰਗ ਚੜੀ ਜਾਂਦੇ ਆ ਇਹ।
ਬਾਲੇ ਚੜਦਾ ਆਪਣੇ ਬਠਿੰਡਾ ਆਪਣਾ, ਖਿੱਚਦੇ ਚੱਲੂ, ਖਿੱਚਦੇ ਚੱਲੂ ਕੰਮ, ਖਿੱਚ ਬਾਲੀ ਕੁਛ ਨਹੀਂ ਹੁੰਦਾ।
ਨਹੀਂ ਹਾਂ ਗੱਟ ਗੱਟੂ ਜਿਹਾ ਫੜਾ ਦੇ ਤੇ। ਨਹੀਂ ਕੱਟੇਗਾ ਕਿਹਦਾ ਤੂੰ ਪਹਿਲਾਂ?
ਹਾਂ, ਉਧਰ ਲੈ ਚਲੇ ਡੇਢ ਜੀ ਪਹਿਲਾਂ।
ਉਹ ਤਾਂ ਵਾਟ ਹੀ ਬੜੀ, ਇੱਕ ਤਾਂ ਗਿਆ ਜਿਹੜਾ ਆਪਾਂ ਕੱਟਣਾ ਸੀ।
ਨਹੀਂ ਨਹੀਂ ਆਂਦਾ, ਇਹਨਾਂ 'ਚ ਕੋਈ ਨਹੀਂ ਗਿਆ। ਵੇਖ ਕੇ
ਹੈਂ, ਕਿਹੜਾ ਕੱਟੇਗਾ?
ਹਾਓ
ਬੇਇੱਜ਼ਤੀ ਨਾ ਕਰਾ ਦੀ ਚੰਗਾ,
ਹੈ। ਹਾਂ, ਕੋਈ ਚੱਕਰ ਨਹੀਂ, ਮੈਂ ਫਿਰ ਰੋਕ ਹੈ ਜੇ ਵਿੱਚ।
ਬੇਇੱਜ਼ਤੀ ਨਾ ਕਰਾ ਦੀ।
ਹਾਂਜੀ, ਤਾਂ ਚੋਬਰ ਨੇ ਗਿਫਟ ਲਿਆਂਦਾ ਖੋਆ, ਸਿਰੇ ਹੀ ਲਾਤੀ ਜਾਵਾਂ। ਚਾਹ ਵੀ ਲਿਆਂਦੀ, ਪਤੰਗ ਚੜਾਏ ਪਰ ਪੇਚਾ ਨਹੀਂ ਪਿਆ ਪਤੰਗ।
ਮੈਂ ਪਾਇਆ ਸੀਗਾ ਨਾ ਤਾਂ ਡੋਰ ਆਪਣੀ ਸੀ, ਨਾ ਪਤੰਗ ਆਪਣਾ ਸੀ, ਤੇ ਨਾਲ ਲੱਗਣ ਸਾਰੀ ਕੱਟਿਆ ਗਿਆ।
ਅੱਛਾ, ਕੱਟਾ ਗਿਆ। ਹਾਂ, ਕੱਟਾ ਗਿਆ।
ਸੂਰਜ ਕੱਢ ਲਿਆ ਹੁੰਦਾ ਬਾਅਦ ਚ ਬੈਠੀ ਐਂ ਕਰਦਾ ਹੁੰਦਾ ਉਹਦਾ।
ਹਾਂ ਹਾਂ, ਉਹ ਤਾਂ ਕੋਈ ਚੱਕਰ ਨਹੀਂ। ਕੁੱਲ ਮਿਲਾ ਕੇ ਯਾਰ ਵੀ ਪਤੰਗ ਚੜਾਏ ਤਾਂ ਸੀਗੇ, ਪੇਚੇ ਨਹੀਂ ਪਏ, ਡੋਲੇ ਨਹੀਂ ਖਾਂਦੇ ਸੀ ਪਤੰਗ। ਆਹ ਕਿਹੜੇ ਹੋਏ?
ਬਿੰਦੀ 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 ਬਿੰਦੀ
ਚੱਲ ਕੋਈ ਨਾ, ਬੈਰੀ ਫੇਰ ਆਊਗੀ, ਨਿਗਾਹ ਰੱਖੀ।
ਦੋਵੇਂ ਉਹੀ ਆ ਨਾ।
ਹਾਂ, ਜਾਣ ਦੇ, ਕੋਈ ਨਾ, ਵੇਖੀ ਆਊਗੀ।
ਹਾਂਜੀ, ਤੇ ਘਰੋਂ ਵਾਟਰ ਲਿਆਂਦਾ ਜੀ ਕਬੂਤਰਾਂ ਵਾਸਤੇ। ਬੱਚੇ ਬੁੱਚੇ ਕਰਤੇ ਜੀ ਸਾਰੇ ਅੰਦਰ। ਤੇ ਅੱਜ ਬਚਤ ਅੱਜ ਨਹੀਂ ਬਹਿਰੀ ਹੈ ਨਾ, ਨਹੀਂ ਬਚਤ ਕਿਉਂ, ਬਹਿਰੀ ਪਈ ਤਾਂ ਸੀਗੀ ਸੱਚ, ਅੱਜ ਲੈ ਕੇ ਨਹੀਂ ਗਈ ਹੈ ਨਾ। ਬਹਿਰੀ ਪੈ ਤਾਂ ਗਈ ਸੀ ਪਰ ਅੱਜ ਲੈ ਕੇ ਨਹੀਂ ਗਈ। ਤੇ ਜਿਹੜੇ ਬੱਚੇ ਨੂੰ ਬਹਿਰੀ ਪਈ ਸੀ ਤੁਹਾਨੂੰ ਉਹ ਵੀ ਫੜ ਕੇ ਦਿਖਾਦਾ। ਇੱਕ ਦਾਣੇ ਸਾਰਿਆਂ ਨੂੰ ਪਾ ਤੇ ਤੱਤਾ ਪਾਣੀ ਲਿਆ ਕੇ ਰੱਖੀ ਭਾਈ, ਡਰਿੰਕ ਡਰੁੰਕਰ ਸਾਰਾ ਕੁਝ ਬਾਹਰ ਕੱਢੀ ਪਿਆ ਹਨਾ। ਮੈਂ ਆਪ ਹੋਇਆ ਪਾ ਬਿਮਾਰ, ਤੁਹਾਨੂੰ ਪਤਾ ਡਾਕਟਰ ਤੋਂ ਦਵਾ- ਦਵਾਈ ਵੀ ਲੈਤੀ ਹੈ। ਤੇ ਛੇਤੀ ਛੇਤੀ ਨਾ ਹੁਣ ਪਾਣੀ ਪਾ ਦਈਏ ਆਪਾਂ ਕਰ ਸਾਰੇ ਕਬੂਤਰਾਂ ਨੂੰ। ਹਾਂਜੀ ਮੇਰੇ ਦੋਸਤੋ, ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ, ਡਨ ਹੈ। ਤੇ ਹੁਣ ਘਰੇ ਜਾ ਕੇ ਨਹਾ ਆਈਏ ਬਈ ਹਨਾ, ਫਿਰ ਦੇਖਦੇ ਹਾਂ ਕੀ ਬਣਦਾ। ਹਾਂਜੀ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰੇ ਆਂਦੀ ਜੀ, ਠੀਕ ਹੈ। ਇੱਧਰ ਦੇਖ ਮੁੰਡਿਆ, ਚੈਨ ਵੀ ਮੋਟੀ ਪਾਲੀ ਲਿਆ ਕੇ ਪਹਿਲਾਂ ਨਾਲੋਂ। ਆ ਵੇਖਣਾ, ਆ ਸਹੀ ਲੱਗਦੀ ਹੈ ਨਾ, ਬਣਦੀ ਹੈ ਨਾ ਗੱਲ।
ਆ ਹਾਂ, ਆ ਸਹੀ ਲੱਗਦੀ ਆ।
ਵਿਖਾ ਦੇ ਇੱਕ ਵਾਰੀ, ਵਿਖਾਈ ਕੈਮਰੇ 'ਚ।
ਕਿਵੇਂ? ਅੱਛਾ, ਕੈਮਰੇ 'ਚ।
ਹਾਂ, ਕੈਮਰੇ ਵਿਖਾ ਦੇ। ਇਹ ਕੀ ਕਰੀ ਜਾਂਦੇ, ਦੁੱਧ ਪੀ ਜਾਂਦੇ ਬੈਠਾ ਹੋਏ ਹੈ?
ਨਹੀਂ ਨਹੀਂ ਓਏ, ਬੁੱਲਾਂ ਤੇ ਉਹ ਲਾਈ, ਬੁੱਲ ਪਾਟਿਆਂ ਵਾਲੀ।
ਅੱਛਾ ਫਿਰ ਠੀਕ ਹੈ, ਸਹੀ ਹੈ ਨਾ ਹੁਣ ਤਾਂ। ਆ ਦੇਖ, ਇਧਰੋਂ ਇਹ, ਇਧਰੋਂ ਇਹ, ਇਧਰੋਂ ਆਹ, ਇੱਕ ਇੱਥੇ ਹੈ।
ਆ ਕੀ ਓਏ, ਇੱਥੇ ਕਿਵੇਂ ਵਾਲ?
It's golgappa time. ਹੂੰ ਪਾਪੜੀ ਆਉਂਦੇ ਜੀ, ਲਿਆਓ ਜੀ। ਹਾਂਜੀ ਮੇਰੇ ਵੀਰੋ, ਬਾਦਲ ਜਾਇਆ ਜੀ, ਇੱਕ ਆਈ ਡ੍ਰੌਪ ਲਿਆਂਦੀ ਸੀ ਪਲੌਕਸ ਡੀ, ਠੀਕ ਹੈ ਜੀ। ਤੇ ਕੁਛ ਮੈਡੀਸਨ ਤੇ ਕੁਛ ਗੋਲ ਗੱਪੇ ਤੇ ਕੁਛ ਖਾਣ ਨੂੰ ਲਿਆਂਦਾ ਥੋੜਾ ਜਿਹਾ। ਲੀਓ ਨੂੰ ਪੂਰੇ ਗਾਇਬ ਹੋਏ ਨੂੰ ਘੰਟਾ ਹੋ ਗਿਆ। ਜਿਹੜੇ ਦੀ ਚਿੱਟੀ ਫਰੈਂਡ ਨਹੀਂ ਗੀ, ਉਹ ਲੱਗਦੀ ਆ, ਉਹ ਹੈਗੀ ਹੀਟ 'ਚ, ਠੀਕ ਹੈ, ਸਿੱਧਾ ਹੀ ਪੰਜਾਬੀ ਜੀ ਗੱਲ ਹੈ। ਸਾਲਾ ਘੰਟਾ ਉਹਦੇ ਮਗਰ ਗਏ ਤੇ ਮੁੜ ਕੇ ਨਹੀਂ ਆਇਆ।
ਦਸ ਦਸ ਬਾਰਾਂ ਤੀੜ ਫਿਰਦੇ ਆ।
ਹਾਂ, ਤੇ ਹੁਣ ਮਗਰ ਜਾਂਦੇ ਤੇ ਬਸ ਤੇ ਸਹੀ ਗੱਲ ਹੈ ਤੇਰੀ।
ਤਾਂ ਹੀ ਮੈਂ ਤਾੜਿਆ ਸੀਗਾ।
ਤੇ ਹੁਣ ਜਿੱਥੇ ਹੋਇਆ ਉਹਨੂੰ ਘਰੇ ਕੁੱਟ ਕੇ ਲਿਆਉਣਾ ਅਸੀਂ, ਐ ਹਿਸਾਬ ਲਾ ਲਓ। ਇੱਕ ਇਧਰੋਂ ਆਇਆ ਯਾਰ ਕੁੱਤਾ ਆਇਆ ਯਾਰ, ਫਿਰ ਹਜੇ ਤੱਕ ਨਹੀਂ ਆਇਆ। ਲਿਓ ਤੇਰੀ ਭੈਣ ਦੀ, ਚੱਲ ਹਟ ਜਾ, ਇਧਰ ਆ, ਉਰੇ ਆ ਲਿਓ।
ਚੱਲ ਘਰੇ। ਫੇਰ ਭੱਜ ਗਿਆ।
ਇੱਥੇ ਆ ਗਿਆ ਜੀ। ਦੇਖ ਸ਼ੱਟ ਫੇਟ ਤਾਂ ਨਹੀਂ ਵੱਜੀ?
ਚਿੱਟੇ ਤਾਂ ਪਾਈ ਫਿਰਦਾ।
ਨਹੀਂ, ਹਟ ਉਰੇ ਆ, ਬਾਹਰ ਆ, ਬਾਹਰ ਆ, ਬਾਹਰ ਆ। ਨਹੀਂ ਛਾਣਾ ਹੋ ਗਿਆ, ਚੱਲ ਅੰਦਰ। ਓਏ ਨਾ ਬੁਰਛ ਮੂੰਹਾ, ਚੁੱਪ ਰਾ। ਸੰਦ ਚੈੱਕ ਕਰ, ਖਰਾਬ ਤਾਂ ਨਹੀਂ ਹੋ ਗਿਆ ਇਹਦਾ? ਹੈਂ?
ਵਗਾ ਸੈੱਟ
ਗਿੱਲਾ ਹੋਇਆ ਪਿਆ।
ਕਰ ਦੇ ਬਾਈ। ਲਿਓ ਦਾ ਭੁੱਖੜ ਮੈਨ ਕੁਝ ਵੀ ਨਹੀਂ ਖਾ ਰਿਹਾ। ਵਾਕਈ ਬਹੁਤ ਗੰਦੀ ਚੀਜ਼ ਹੈ ਬਈ ਉਹ, ਉਹਦਾ ਸਵਾਦ ਬਹੁਤ ਭੈੜਾ ਹੈ, ਸਹੁੰ ਲੱਗੇ। ਖਾਣਾ ਪੀਣਾ ਤਾਂ ਭੁੱਲ ਹੀ ਗਿਆ ਜਿਹੜਾ ਇੰਨਾ ਖਾਂਦਾ ਪੀਂਦਾ ਸੀ। ਲੈ ਉਹਨੂੰ ਐ ਮੈਂ ਬਾਹਰ ਜਾਵਾਂ ਛੇਤੀ, ਤੈਨੂੰ ਫੇਰ ਕਰਾਂ ਮਗਰ ਇੱਕ ਇੱਕ ਟ੍ਰਿਪ ਹੋਰ ਲਾ ਕੇ ਆਵਾਂ, ਠੀਕ ਆ ਕਿ ਨਹੀਂ? ਚਲੋ ਕੋਈ ਨਾ, ਹੁੰਦਾ ਹੀ ਹੈ। ਸਮਝ ਸਕਦੇ ਦੀ ਫੀਲਿੰਗ ਆ ਚੰਗੀ ਤਰ੍ਹਾਂ ਹੀ, ਦਿਲੋਂ ਵੀ ਸਮਝ ਸਕਦੇ ਦੀ ਫੀਲਿੰਗ। ਹਾਂਜੀ, ਤੇ ਬੱਚਿਆਂ ਨੂੰ ਪਾਣੀ ਦੇ ਦਈਏ ਬਈ ਇੱਕ ਟਾਈਮ। ਹੁਣ ਸਾਨੂੰ ਪਤਾ ਫਿਰ ਨਾ ਛੋਲੇ ਛਾਲੇ ਦੇ ਕੇ ਪੂਰੀ ਮਿਹਨਤ ਚੱਲ ਰਹੀ ਹੈ। ਇਹ ਹੈ ਗੁਰੂ ਸਰ ਬਲੱਡ ਲਾਈਨ ਹੈ। ਲੈ ਮੈਂ ਫੜੀ ਜਾਣਾ ਵੀਰੇ। ਹਾਂਜੀ, ਅੱਜ ਆਹ ਬੱਚੇ ਦੇ ਸੱਟ ਲੱਗ ਜਾਣੀ ਸੀ ਬੈਰੀ ਤੋਂ, ਜਿਹੜਾ ਅੰਦਰ ਤੂੜੀ ਵਾਲੇ ਚ ਆ ਕੇ ਵੜਿਆ ਵਿਚਾਰਾ। ਤੇ ਇਹ ਇਹਨੂੰ ਵੇਖ ਲੈ ਵੀਰੇ, ਚੈੱਕ ਕਰ ਲੈ ਸਵਾਰ ਕੇ, ਜੇ ਕਿਤੇ ਵੱਜੀ ਵੱਜੀ ਹੈ ਤਾਂ ਆਪਾਂ ਦਿਖਾ ਦਿੰਨੇ ਹੈਗੇ ਵੀ ਹਾਂ ਭਾਈ ਵੱਜੀ ਹੈ ਇਹਦੇ।
ਇੱਕ ਮਿੰਟ ਦੇਖ ਲਈਏ।
ਕੱਲੀ ਪੂਛ ਪੱਟੀ ਗਈ ਹੈ ਨਾ।
ਹੂੰ
ਆ ਖੂਨ ਆ ਲੱਗਾ ਨਹੀਂ ਪਿਆ ਖੂਨ ਇਹਦੇ?
ਇਹ ਤਾਂ ਉਹ ਪੱਟੀ ਗਈ ਹੋਊਗੀ ਜਾਂ ਤਾਂ ਮਾੜਾ ਮੋਟਾ।
ਨਹੀਂ ਯਾਰ,
ਇੱਕ ਮਿੰਟ, ਇੱਕ ਮਿੰਟ,
ਚੈੱਕ ਕਰ ਬੱਚਾ ਸਵਾਰ ਕੇ। ਬਚ ਗਿਆ, ਕੱਲੀ ਪੂਛ ਚ ਹੀ ਨਿਕਲੇ ਐ, ਉਹ ਵੀ ਇੱਕ ਇੱਕ ਦੋ ਹੀ ਨਿਕਲੇ ਐ।
ਫੰਗ ਜ਼ਰੂਰ ਨਿਕਲੇ ਤਾਂ ਮੈਂ ਦੇਖ ਲਿਆ। ਉਹ ਵੀ ਕੰਨੀ ਵਾਲਾ, ਕੰਨੀ ਵਾਲਾ ਤੋਰ ਲਾ। ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਚਾਰ ਨਿਕਲੇ ਆ ਤੇ ਕੁਛ ਤਾਂ ਇੱਥੋਂ ਇੱਥੋਂ ਨਿਕਲੇ ਆ ਤੇ ਕੁਛ ਇੱਥੋਂ ਨਿਕਲੇ ਆ।
ਇੱਕ ਚਾਰ ਨਿਕਲਿਆ ਬਈ। ਹਾਂ, ਕੰਨੀ ਵਾਲੇ ਇੱਕ ਦੋ ਦਾ ਝਾੜੀ ਬੈਠਣਾ ਚੱਲ। ਹਾਂ ਠੀਕ ਹੈ, ਖੰਭ ਨਿਕਲਿਆ ਬਈ, ਉਹ ਬਚ ਗਿਆ।
ਉਹ ਬਚ ਗਏ।
ਦੰਦ ਨੇ ਖਾਧੇ ਰੱਜ ਮੈਂ ਪੂਰੇ ਦੇਖੀ, ਪਹਿਲਾਂ ਹੀ ਨਿਕਲੇ ਸੀਗੇ।
ਦਾਣੇ ਬਹੁਤ ਖਾਂਦੇ, ਦਾਣੇ ਮੈਂ ਵੇਖ ਲਏ, ਪਹਿਲਾਂ ਹੀ ਵੇਖ ਲਏ ਦਾਣੇ।
ਲੈ ਬਈ ਬੱਚਾ ਸੈੱਟ ਆਪਣਾ, ਕੋਈ ਚੱਕਰ ਨਹੀਂ, ਬਚ ਕੇ ਆ ਗਿਆ।
ਆਹ ਬੱਚਾ ਬਚ ਕੇ ਆਇਆ ਅੱਜ,
ਆ ਬੱਚਾ ਬਚ ਕੇ ਆਇਆ ਅੱਜ। ਇਹ ਹੈ ਸਾਡਾ ਬਹਾਦਰ ਬੱਚਾ, ਬਹਾਦਰ ਬੱਚਾ।
ਬਸ ਬੰਦ ਹੈ, ਬੰਦ ਹੈ।
ਬੰਦ ਹੈ, ਪੱਕੀ ਗੱਲ ਹੈ ਬਾਏ, ਬੰਦ ਹੈ।
ਤੇ ਇਹਦੇ ਨਾਲ ਦਾ ਜਮਾ ਪੱਕੀ, ਇਹਦੇ ਨਾਲ ਦਾ ਬਸ ਇਹ ਇੱਕ ਆਪਣੇ ਕੋਲੇ ਬੈਠਾ ਰਿਸ਼ਤੇਦਾਰੀ 'ਚ ਬੈਠਾ ਹੈਗਾ,
ਰਿਸ਼ਤੇਦਾਰੀ ਚ ਬੈਠਾ ਹੈ। ਹਾਂ, ਕੱਚ ਕੱਚ ਸਾਤੇ ਵਾਲਾ।
ਇਹਦੇ ਜਮਾ ਸਕਾ ਭਰਾ।
ਹਾਂ, ਇਹ ਇਹੋ ਜਿਹਾ ਰੰਗ ਲੱਗਾ ਉਹਦਾ, ਵਿਖਾ ਤੂੰ ਗੂੜਾ ਚੀਨਾ ਉਹ ਆਈ, ਉਹਦੀ ਕੱਛ ਹੈ, ਪਤਾ ਨਹੀਂ ਗੁਲਾਬੀ ਹੋਣੀ ਹੈ ਸ਼ਾਇਦ,
ਉਹਦੀ ਗੁਲਾਬੀ ਕੱਛ, ਹਰਾ ਸਾਤਾ।
ਤੇ ਐ ਹਰਾ ਸਾਤਾ ਹੁਆ ਐ।
ਉਹ ਗਿਆ ਪਤਾ ਕਿੱਦੇ ਆ?
ਹਾਂ ਹਾਂ, ਆ ਖੂਨ ਨਿਕਲ ਜਾਂਦਾ ਵੀ ਵਾਵਾ ਨਿਕਲ ਜਾਂਦਾ ਤੇ ਪੰਜੇ ਚੋਂ।
ਉਹਦੇ ਸਾਡੇ ਘਰ ਤੇ ਗਿਆ ਤੇ ਯਾਰ ਬਈ ਵੱਜਿਆ ਯਾਰ।
ਇੱਥੇ ਉੱਥੇ ਵੱਜਿਆ ਇਹਦੇ ਪੰਜੇ ਪੁੰਜੇ 'ਚ ਵੱਜਿਆ ਹੋਣਾ ਮਾੜਾ ਮੋਟਾ ਇਹਦੇ, ਇੱਥੇ ਉੱਥੇ ਵੱਜ ਗਿਆ ਹੋਣਾ ਮਾੜਾ ਮੋਟਾ ਇਹਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਥੇ ਆਇਆ ਜੀ ਦੇਖ।
ਚੱਲ ਕੋਈ ਗੱਲ ਨਹੀਂ, ਹੁਣ ਉਹ ਛੇੜ ਤਾਂ ਪਾਉ ਫੇਰ ਅੱਜ ਜ਼ਖਮ ਮੱਲਾ ਉਹ ਆ ਗਿਆ।
ਹੈਂ ਨਹੀਂ, ਉਹ ਕੁੱਲ ਮਿਲਾ ਕੇ ਵੀ ਇਹਦੇ ਬਾਲੀ ਸੱਟ ਬਾਲੀ ਕੀ ਵੱਜੀ ਨਹੀਂ ਸੱਟ।
ਹਨਾ, ਸੈੱਟ ਹੈ, ਕੋਈ ਵੱਜੀ ਨਹੀਂ ਇਹਦੇ ਯਾਰ। ਹਾਂਜੀ, ਬੱਚੇ ਚੈੱਕ ਕਰਦੇ ਵੀ। ਹੂੰ ਹਾਂਜੀ, ਕਹਾਣੀ ਸਾਡੇ ਆਏ ਹਾਏ ਵਾਹ ਓਏ, ਹੱਕ ਤੋਂ ਫੜ ਲੈ, ਬਾਹਰ ਚ ਖੜੇ ਜੇ ਨਹੀਂ ਹੋਏ
ਅੱਛਾ, ਇੱਥੇ ਫੜ ਲਿਆ।
ਕਿਤੋਂ ਨਾਲ ਨਾਲ ਖੜੇ, ਨਾਲ ਨਾਲ ਕਬੂਤਰ ਚੈੱਕ ਕਰਾਂਗੇ ਰਾਤ ਦੀ ਕਬੂਤਰਬਾਜੀ।
ਹਾਂ, ਇੱਥੇ ਰੱਖ ਲੈ ਆਪਣਾ ਆਹ ਸਾਰਾ ਸਮਾਨ ਖਾਣ ਵਾਲਾ। ਲਾਈ ਰੱਖ ਵੀਡੀਓ, ਕੁਛ ਨਹੀਂ ਹੁੰਦਾ, ਕਬੂਤਰ ਦਿਖਾਉਣੇ ਆਏ ਤੁਹਾਨੂੰ।
ਲੈ ਭਾਈ, ਵਿਆਹ ਕਿਹੜਾ ਫੜ ਲਿਆ ਓਏ?
ਕੱਚ ਕਾਂਤ ਵਾਲਾ।
ਅੱਛਾ, ਬਲਾਡੇ ਵਾਲੇ ਦਾ ਨਹੀਂ।
ਨਹੀਂ ਨਹੀਂ, ਓਏ ਬਈ ਸੌਰੀ ਸੌਰੀ ਸੌਰੀ, ਉਹ ਫਿਰ ਕੱਚ ਜੀ ਲੱਗੀ, ਕਾਂਤ ਜੀ ਲੱਗੀ, ਕੱਚ ਸਾਤਾ, सॉरी सॉरी।
ਅੱਛਾ, ਉਹ ਦੂਸਰਾ ਕੱਚ ਸਾਤਾ। ठीक है, जिसका भाई हमारी रिश्तेदारी में है,
जिसका भाई रिश्तेदारी में, जिसके भाई को आज बैरी पड़ी थी, वो उसका भाई, उसकी बहन है, ये है कमंडली चिट्टी और काली, और काली जबाडी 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 है ना।
अब उसका उसकी बहन है, उसकी बहन है ये। हाँ, एंड काली। ਵਾਹ, ਮੈਨੂੰ ਪਤਾ ਲੱਗ ਜੂ ਬਾਹਰ ਨਹੀਂ ਵੀਡੀਓ ਲੱਗ ਗਈ। ਹਾਂਜੀ, ਯੋਧੇ ਪਹੁੰਚ ਗਏ ਜੀ ਟਾਂਕੀ ਤੇ। ਟਾਂਕੀ ਨੌ ਵੱਜ ਕੇ ਬਾਈ ਮਿੰਟ ਟੈਂਕੀ ਤੇ ਬੈਠੇ ਆ ਤੇ ਤਾਂ ਲੰਨ ਵੀ ਨਹੀਂਗਾ।
ਐਂ ਕਰ।
ਹਾਂਜੀ, ਆ ਬਾਹਰ ਲੈ ਚੱਲ।
ਸਾਡੇ ਕੱਲ ਪਰਸੋਂ ਇੱਥੇ ਆਪਣਾ ਭਾਈਚਾਰਾ ਸੇਵ ਕਰ ਗਏ, ਸੇਵ ਕਰਕੇ ਨਹੀਂ, ਸੇਵ ਕਰ ਗਿਆ ਦਾ ਭਾਈਚਾਰਾ।
ਹਾਂ, ਕੋਈ ਵੀ
ਕੋਈ ਵੀ ਬੰਦਾ ਚੱਲ ਕੋਈ ਵੀ।
ਹਾਂ।
ਇਹ ਉੱਥੋਂ ਲੈ ਕੇ ਉਧਰਲੇ ਹਿੱਸੇ ਤਾਈਂ ਐਨੀ ਪੈਪ ਖੋਲ ਕੇ ਲੈ ਗਿਆ ਲੋਹੇ ਦੀ।
ਹਾਂ ਹਾਂ
ਅਸੀਂ ਆਏ ਸੀ ਇੱਥੇ, ਮੈਂ ਤੇ ਗੋਸ਼ਾ ਵੇਖਣ ਕਬੂਤਰੀ, ਤੇ ਮੀਤਾ ਵੀ ਲੱਗਿਆ ਪਿਆ ਇੱਥੇ, ਮੀਤਾ ਵੈਲਡ ਕਰੀ ਜਾਵੇ ਤੇ ਇੱਥੇ ਬੰਦਾ ਲੱਗਿਆ, ਉਹ ਵੀ ਆਪਣਾ ਲਿਆਜੀ ਆ ਭਾਊ, ਤੇ ਉਹ ਕਹਿੰਦਾ ਵੀ, ਕਹਿੰਦਾ ਇੰਨੀ ਪੈਪ ਖੋਲ ਕੇ ਲੈ ਗਏ, ਉਹ ਪੈਪ ਪਾਈ ਜਾਂਦੀ ਸੀ ਨਵੀਂ, ਇੰਨੀ ਪੈਪ ਖੋਲ ਕੇ ਲੈ ਗਏ, ਐ ਨਹੀਂ ਪਤਾ ਕੌਣ ਲੱਗਿਆ ਤੇ ਪੈਪ ਕੁੱਲ ਮਿਲਾ ਕੇ ਕੋਈ ਲਗਿਆ ਹੋਵੇ, ਮਹਿੰਗੀ ਬਹੁਤ ਵਿਕੀ ਹੋਊਗੀ, ਮੋਟੀ ਬਾਲੀ ਸੀ।
ਵੈਸੇ ਹੂੰ ਹੂੰ ਹਾਏ ਹਾਏ, ਮਾੜੀ ਗੱਲ ਹੋਈ। ਅੱਛਾ, ਹੂੰ ਹੂੰ ਗਲਤ ਹੋਇਆ ਕੰਮ।
ਠੀਕ ਹੈ, ਵਧੀਆ ਹੱਲ ਹੋ ਗਿਆ, ਹੱਲ ਹੋ ਗਿਆ ਹੋਊਗਾ ਮਹੀਨੇ ਦਾ।
ਕੋਈ ਪੈਪ ਚੋਰੀ ਕਰਕੇ ਲੈ ਗਿਆ
ਪੈਪ ਚ ਇੰਨਾ ਇਹ ਉਹ ਉੱਥੋਂ ਲੈ ਕੇ ਉਹ ਪਿੱਛੋਂ ਤਾਂ ਹੀ ਇੰਨੇ ਨਹੀਂ, ਆਪਣੇ ਨਾਲ ਨੀ ਲੱਗਦੀ।
ਤੇ ਆਪਣੇ ਨਾਲ ਲੱਗ ਸਕਦੀ ਉਹ। ਆਪਣਾ ਕੋਲ ਚੋਰਾਂ ਭਾਵੇਂ ਚੋਹੀ ਗੱਲ ਪਰ ਚੱਲ ਕੋਈ ਨਾ।
ਨਹੀਂ ਨਹੀਂ, ਉਹ ਭਾਊ ਨਾਲ ਦੱਸੀ।
ਹੈ ਨਹੀਂ ਕੱਖ ਵੀ ਕਬੂਤਰ ਕਬੂਤਰ ਤਾਂ। ਹਾਂ,
ਕਬੂਤਰ ਕੁਛ ਵੀ ਨਹੀਂਗਾ, ਟੈਂਕੀ ਵੀ ਖਾਲੀ ਐ, ਜੇ ਪਾਣੀ ਵੀ ਹੈ ਨਹੀਂ ਜਦੋਂ ਦੇ ਪਹਿਲਾਂ ਦੇ ਜਿਹੜੇ ਉਹਦਾ ਪਾਣੀ ਹੈ ਨਹੀਂ।
ਪਾਣੀ ਵੀ ਨਹੀਂ।
ਭਾਊ ਦੱਸੀ ਜਾਂਦੇ, ਭਾਊ ਕਹਿੰਦਾ ਉਧਰ, ਭਾਊ ਨੇ ਤਾਂ ਕਿਹਾ ਸੀ ਉਹਦੇ ਮੈਂ ਤੇ ਗੋਸ਼ਾ ਵੇਖਣਾ।
ਹਾਂ
ਭਾਊ ਕਹਿੰਦਾ ਕੀ ਵੇਖਣਾ ਏ ਓਏ?
ਹਾਂ ਹਾਂ,
ਕਹਿੰਦਾ ਗੋਸ਼ਾ ਕਹਿੰਦਾ ਅਸੀਂ ਕੀ ਵੇਖਣ ਆਉਣਾ, ਕਬੂਤਰੀ ਵੇਖਣ ਆਉਣਾ। ਕਹਿੰਦਾ ਐਂ ਕਰਿਓ ਵੇਖ ਤਾਂ ਜਾਓ ਚੱਲ। ਕਹਿੰਦਾ ਯਾਰ ਨਾ ਹੱਥ ਨੇ ਚੜ੍ਹਿਓ ਨਾ, ਕਹਿੰਦਾ ਇੱਕ ਅੱਧੇ ਦਿਨ ਤਾਈਂ, ਕਹਿੰਦਾ ਇਹ ਚ ਪਾਣੀ ਹੈ ਨਹੀਂ ਟੈਂਕੀ ਚ, ਕਹਿੰਦਾ ਵਾਹਵਾ ਦਿਨ ਪਾਣੀ ਚੜ੍ਹਦਾ, ਕਹਿੰਦਾ ਛੋਟੀਆਂ ਟੈਂਕੀਆਂ ਚ ਪਾਣੀ। ਹੁਣ ਉਹਨੂੰ ਮੈਂ ਕੀ ਦੱਸਾਂ ਵੀ ਪਾਣੀ ਤਾਂ ਉਦੋਂ ਦਾ ਹੀ ਹੈ ਨਹੀਂ ਜਦੋਂ ਦਾ ਅਸੀਂ ਮੰਮੀ ਨਾਲ ਪਹਿਲਾਂ ਕੇ ਗਏ ਆ, ਅਸੀਂ ਉਦੋਂ ਪਹਿਲਾਂ ਵੀ ਚੜ੍ਹ ਗਏ ਤਿੰਨ ਚਾਰ।
ਸਹੀ ਗੱਲ ਹੈ। ਚੱਲ ਗਏ ਫਿਰ ਆਪਾਂ ਥੱਲੇ ਆ, ਚੱਲ ਗਏ।
ਥੱਲੇ ਚੱਲ ਗਏ, ਘਰੇ ਚੱਲ ਗਏ ਨਾ ਹੁਣ ਆਪਾਂ,
ਚੱਲ ਬਹੁਤ ਟਾਈਮ ਹੋ ਗਿਆ, ਚੱਲ ਗਏ ਆਪਾਂ।
ਚੱਲ।
ਚਲੋ।